Space science ਦੀ ਦੁਨੀਆ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਕਾਇਨਾਤ ਦੇ ਸਭ ਤੋਂ ਵੱਡੇ ਸਵਾਲ ਦਾ ਹੱਲ ਲੱਭਾਂਗੇ। ਸੋਚਿਆ ਕਦੇ, ਆਪਣੀ ਇਹ ਖੂਬਸੂਰਤ ਧਰਤੀ ਤੇ ਸਾਰੀ ਕਾਇਨਾਤ ਕਿਵੇਂ ਬਣੀ? ਲਗਭਗ 13.8 ਬਿਲੀਅਨ ਸਾਲ ਪਹਿਲਾਂ ਸਭ ਕੁਝ ਇੱਕ ਬਹੁਤ ਛੋਟੇ, ਗਰਮ ਤੇ ਸੰਘਣੇ ਨੁਕਤੇ ਯਾਨੀ ਕਿ ਪੁਆਇੰਟ 'ਚ ਸੀ ਤੇ ਫਿਰ ਬੂਮ, ਬਿੱਗ ਬੈਂਗ ਹੋਇਆ। ਇਹ ਕੋਈ ਬੰਬ ਨਹੀਂ ਸੀ, ਬਲਕਿ ਕਾਇਨਾਤ ਦੀ ਤੇਜ਼ੀ ਨਾਲ ਫੈਲਾਅ ਯਾਨੀ ਕਿ ਐਕਸਪੈਂਸ਼ਨ ਦੀ ਸ਼ੁਰੂਆਤ ਸੀ। ਮੈਟਰ, ਐਨਰਜੀ, ਸਪੇਸ ਅਤੇ ਟਾਈਮ ਇਸੇ ਪਲ ਪੈਦਾ ਹੋਏ ਸੀ। ਜਿਵੇਂ-ਜਿਵੇਂ ਕਾਇਨਾਤ ਠੰਡੀ ਹੁੰਦੀ ਗਈ, ਗੈਸ ਤੇ ਧੂੜ ਦੇ ਬੱਦਲ ਬਣੇ। ਇਹਨਾਂ ਤੋਂ ਗ੍ਰੈਵਿਟੀ ਕਰਕੇ ਪਹਿਲਾਂ ਤਾਰੇ ਤੇ ਫਿਰ ਗਲੈਕਸੀਆਂ ਬਣੀਆਂ। ਲਗਭਗ 4.54 ਬਿਲੀਅਨ ਸਾਲ ਪਹਿਲਾਂ ਸਾਡੇ ਸੂਰਜ ਦੇ ਆਲੇ-ਦੁਆਲੇ ਧਰਤੀ ਤੇ ਚੱਟਾਨਾਂ ਇਕੱਠੀਆਂ ਹੋ ਕੇ ਸਾਡੀ ਧਰਤੀ ਦਾ ਰੂਪ ਲੈਣ ਲੱਗੀਆਂ। ਇੰਜ ਬਿੱਗ ਬੈਂਗ ਤੋਂ ਕਈ ਅਰਬਾਂ ਸਾਲ ਬਾਅਦ ਸਾਡੇ ਲਈ ਇਹ ਨੀਲਾ ਗ੍ਰਹਿ ਯਾਨੀ ਕਿ ਬਲੂ ਪਲੈਨਟ ਤਿਆਰ ਹੋਇਆ। ਇਹ ਹੈ ਸਾਡੇ ਘਰ ਦੀ ਸ਼ਾਨਦਾਰ ਸ਼ੁਰੂਆਤ। ਅਗਲੀ ਵਾਰ ਜਾਣਾਂਗੇ ਕਿਵੇਂ ਬਣੇ ਪਹਿਲੇ ਤਾਰੇ। ਤਦ ਤੱਕ ਦੇਖਦੇ ਰਹੋ ਅਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ।